ਹਾਂਜੀ ਦੋਸਤੋ, ਅੱਜ ਆਪਾਂ ਤੁਹਾਨੂੰ ਇੱਕ ਨਵੇਂ ਕਨਸੈਪਟ ਦੀ ਗੱਲਬਾਤ ਹੈ ਜਿਹੜੀ ਵੀਡੀਓ ਦੇ ਵਿੱਚ ਦਿਖਾ ਰਹੇ ਹੈਗੇ ਆ। ਅੱਜ ਆਪਾਂ ਕੈਮਰਾਮੈਨ ਨੂੰ ਵੀ ਥੋੜਾ ਦੱਸਦੇ ਆ, ਮਾੜਾ ਜਿਹਾ ਦਿਖਾ ਦਿਓ ਜੀ। ਆਪਾਂ ਅਮਰੂਦਾਂ ਦੇ ਬਾਗ ਦੀ ਜਿਹੜੀ ਵੀਡੀਓ ਹੈ ਤੁਹਾਡੇ ਲਈ ਲੈ ਕੇ ਆਏ ਹੈਗੇ ਆ। ਤੇ ਬਾਈ ਨੇ ਅੱਜ ਤੋਂ 4 ਸਾਲ ਪਹਿਲਾਂ ਅਮਰੂਦਾਂ ਦਾ ਜਿਹੜਾ ਬਾਗ ਸੀ ਲਾਇਆ ਸੀਗਾ, ਤੇ ਅੱਜ ਜਿਹੜਾ ਹੈਗਾ ਉਹ ਬਾਗ ਜਵਾਨ ਹੋ ਚੁੱਕਿਆ ਤੇ ਫਲ ਦੇਣਾ ਉਹਨੇ ਸਟਾਰਟ ਕਰਤਾ ਹੈਗਾ। ਤੇ ਬਾਈ ਦਾ ਨਾਮ ਹੈਗਾ ਕਾਲਾ ਸਿੰਘ, ਕਾਲਾ ਬਾਗ ਵਾਲਾ ਕਹਿੰਦੇ ਨੇ। ਪਿੰਡ ਆਪਾਂ ਖਿਆਲਾ ਕਲਾਂ, ਜ਼ਿਲ੍ਹਾ ਮਾਨਸਾ ਬੈਠੇ ਆਂਗੇ। ਤੇ ਬਾਈ ਤੋਂ ਪੁੱਛਦੇ ਆਂ ਵੀ ਇਹ ਬੀ ਕਿਹੜਾ ਹੈ, ਕਿੰਨਾ ਝਾੜ ਹੈ, ਕਿੰਨੇ ਵਾਹਣ ਚ ਲਾਇਆ ਹੋਇਆ ਹੈਗਾ ਤੇ ਕਿੰਨੀ ਆਮਦਨ ਹੈ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ।
ਬਾਈ ਜੀ, ਇੱਕ ਤਾਂ ਇਹ ਦੱਸੋ ਵੀ ਤੁਹਾਨੂੰ ਇਹ ਕਨਸੈਪਟ ਕਿੱਥੋਂ ਪਤਾ ਲੱਗਿਆ ਜਾਂ ਤੁਹਾਨੂੰ ਕਿਹਨੇ ਕਿਹਾ ਵੀ ਤੁਸੀਂ ਬਾਗ ਵਾਲੇ ਪਾਸੇ ਦੂਜੀਆਂ ਫਸਲਾਂ ਨੂੰ ਛੱਡ ਕੇ ਇੱਧਰ ਨੂੰ ਆਓ?
ਇਹ ਬਈ ਊਂ ਲੋੜ ਮੁਤਾਬਕ ਚਲੋ ਆਪਣਾ ਵਧੀਆ ਸਰਦਾ ਸੀਗਾ ਵੀ ਪਿਓ ਦਾਦੇ ਹੀ ਕਿੱਦੇ ਦੇ ਹੀ ਖੇਤੀਬਾੜੀ, ਝੋਨਾ, ਕਪਾਹ, ਨਰਮਾ ਲਾਉਂਦੇ ਹੀ ਸੀਗੇ।
ਠੀਕ ਹੈ। ਹਾਂ
ਤੇ ਚਲੋ ਹੁਣ ਜਿਵੇਂ ਲੋਟ ਜੇ ਲੱਗਿਆ, ਸਮੇਂ ਦੇ ਹਿਸਾਬ ਨਾਲ ਖੇਤੀ ਬਦਲੀ ਆਪਾਂ।
ਹਾਂ, ਠੀਕ ਹੈ, ਸਮੇਂ ਦੇ ਹਿਸਾਬ ਨਾਲ ਖੇਤੀ ਬਦਲ।
ਹਾਂ, ਤੇ ਕੁਛ ਚੰਗਾ ਵੀ ਲੱਗਦਾ ਸੀਗਾ ਵੀ ਯਾਰ ਬਾਗ ਦੀ ਮਹਿਮਾ ਹੀ ਹੋਰ ਹੁੰਦੀ ਆ, ਰੌਣਕ ਮੇਲਾ ਜ਼ਿਆਦਾ ਹੁੰਦਾ ਇਹਦੇ ਨਾਲ, ਤੇ ਤਾਂ ਕਰਕੇ ਇਸ ਪਾਸੇ ਆਏ ਹੈਗੇ।
ਠੀਕ ਹੈ, ਜ਼ਿਆਦੇ ਹੁੰਦਾ। ਠੀਕ ਹੈ। ਤੇ ਬਈ ਇਹ ਕਿੰਨੇ ਕਿੰਨੇ ਵਾਹਣ ਚ ਲਾਇਆ ਹੋਣਾ ਇਸ ਟਾਈਮ?
ਇਹ 5.5 ਏਕੜ।
5.5 ਏਕੜ ਚ। ਤੇ ਇਹਦਾ ਬੀ ਵਗੈਰਾ ਬਾਈ ਕੀ ਹੈ ਜਿਹੜਾ ਆਪਾਂ ਲਾਇਆ ਹੈਗਾ ਵੀ ਕਿਹੜਾ ਬੀ ਹੈਗਾ?
ਇਹ ਬਾਈ ਹਿਸਾਰ ਸਫੈਦਾ ਬਾਈ ਦਾ ਹੈਗਾ ਇਹ।
ਅੱਛਾ, ਹਿਸਾਰ ਸਫੈਦਾ।
ਹਾਂ, ਇਹ ਚ ਦੋ ਵੈਰਾਈਟੀਆਂ ਨੇ, ਇੱਕ ਤਾਂ ਚਿੱਟੇ ਚ ਆ ਗਿਆ, ਇੱਕ ਪਿੰਕ ਚ ਆ ਗਿਆ, ਤੇ ਇਹ ਚਿੱਟੇ ਵਾਲਾ ਆਪਣੇ ਕੋਲੇ।
ਠੀਕ ਹੈ ਜੀ। ਅੱਛਾ ਜੀ, ਠੀਕ ਹੈ। ਤੇ ਬਈ ਤੁਸੀਂ ਮੰਨ ਲਓ ਇਹਦੇ ਵਿੱਚ ਕੋਈ ਖੇਤੀ ਵਗੈਰਾ ਵੀ ਕਰਦੇ? ਕੈਮਰਾਮੈਨ ਜੀ ਉਧਰ ਦਿਖਾ ਦਿਓ ਕੀ ਗੱਲਬਾਤ ਹੈ ਕਿਵੇਂ।
ਨਹੀਂ ਬਈ, ਹੁਣ ਤਾਂ ਨਹੀਂ ਖੇਤੀ ਕਰੀ। ਜਿਵੇਂ ਹੁਣ ਪਹਿਲੇ ਸਾਲ ਤਾਂ ਆਪਾਂ ਇਹ 10ਵੇਂ ਮਹੀਨੇ ਚ ਲਾਇਆ ਸੀਗਾ ਤੇ ਕਣਕ ਲਾਈ ਸੀ ਪਹਿਲੇ ਸਾਲ ਤਾਂ।
ਹਾਂ। ਹੂੰ। ਅੱਛਾ,
ਉਦੋਂ ਬਾਅਦ ਜਿਵੇਂ ਆਪਾਂ ਵੀ ਕਣਕ ਵੱਢਦੇ ਹੁੰਦੇ ਆ, ਕੱਟਦੇ ਹੁੰਦੇ ਆ, ਉਵੇਂ ਹੜੰਬੇ ਨਾਲ ਉਹੀ ਪ੍ਰੋਸੀਜਰ ਨਾਲ ਕੱਢੀ ਸੀ।
ਠੀਕ ਹੈ।
ਤੇ ਉਦੋਂ ਅਗਲੇ ਸਾਲ ਫੇਰ ਆਪਾਂ ਬਦਲ ਲਿਆ ਸੀਗਾ, ਸਬਜ਼ੀ ਭਾਜੀ ਵਾਲੇ ਪਾਸੇ ਪੈ ਗਏ ਸੀਗੇ।
ਸਬਜ਼ੀ ਭਾਜੀ ਵਾਲੇ।
ਜਿਵੇਂ ਕੁਛ ਗੋਭੀ ਲਾ ਲਈ ਸੀ, ਕੁਛ ਮਟਰ ਲਾ ਲਏ ਸੀਗੇ ਤੇ ਮੱਕੀ ਲਾ ਲਈ ਸੀ।
ਠੀਕ ਹੈ ਬਈ। ਹੂੰ। ਠੀਕ ਹੈ।
ਤੇ ਬਾਅਦ ਚ ਫੇਰ ਜਿਵੇਂ ਇਹ ਚੱਕਰ ਜੇ ਚ ਆਏ, ਫੇਰ ਇੱਕ ਸਾਲ ਆਲੂ ਲੈ ਲਏ ਸੀਗੇ, ਫੇਰ ਤੀਜੇ ਸਾਲ ਆਹ ਸਰੋਂ।
ਠੀਕ ਹੈ। ਸਰੋਂ।
ਐਂ ਕਰਕੇ ਵੀ ਪਹਿਲਾਂ ਵਧੀਆ।
ਇਸ ਵਾਰ ਆਪਾਂ ਕੁਛ ਨਹੀਂ ਲਾਇਆ, ਮੰਨ ਲਓ ਕੱਲੇ ਜਵਾਨ ਹੋ ਗਏ, ਮਤਲਬ ਇਹਨਾਂ ਨੂੰ ਖੁਰਾਕ ਦੀ ਲੋੜ ਵੀ ਹੈਗੀ।
ਇਸ ਵਾਰ ਬਈ ਹੁਣ ਬੂਟੇ ਜਵਾਨ ਹੋ ਗਏ। ਹਾਂ, ਖੁਰਾਕ ਦੀ ਵੀ ਲੋੜ ਹੈ, ਬਾਕੀ ਕੋਥਰਾ ਨਹੀਂ ਰਹਿਣਾ ਚਾਹੀਦਾ ਬਾਗ 'ਚ, ਸਫਾਈ ਜ਼ਿਆਦਾ ਮੰਗਦਾ ਹੈ।
ਹਾਂ, ਸਫਾਈ ਜ਼ਰੂਰੀ ਹੈ ਮੰਨ ਲਓ। ਠੀਕ ਹੈ।
ਤੇ ਛੋਟੇ ਚੱਲ ਜਾਂਦਾ, ਜਦੋਂ ਫਲ ਹੋਵੇ ਨਾ ਜ਼ਿਆਦਾ ਫਲ, ਉਹ 'ਚ ਮੱਖੀ ਪੈਦਾ ਹੁੰਦੀ ਹੈ, ਹੋਰ ਛੇ ਫੰਗਸਾਂ ਪੈਦਾ ਹੋ ਜਾਂਦੀਆਂ ਨੇ।
ਫੰਗਸ ਪੈਦਾ ਹੋ ਜਾਂਦੇ। ਠੀਕ ਹੈ।
ਤੇ ਇਹ ਹੋ ਹੈ ਜੀ।
ਤੇ ਕਿੰਨਾ ਕੁ ਖਰਚਾ ਹੋ ਜਾਂਦਾ ਹੈਗਾ? ਇਹਨੂੰ ਰੋਕ ਲੈ, ਇੱਥੇ ਹੀ ਰੋਕ।
ਖਰਚਾ ਤਾਂ ਬਾਈ,
ਤੇ ਬਾਈ ਜੀ ਫਿਰ ਇਹਦੇ ਹੁਣ ਤੱਕ ਜਿਹੜਾ ਬਾਗ ਤੇ ਉਹ ਖਰਚਾ ਕਿੰਨਾ ਆ ਗਿਆ ਆਪਣਾ?
ਖਰਚਾ ਤਾਂ ਬਈ ਐਂ ਹੁੰਦਾ ਹੈਗਾ, ਖਰਚਾ ਤਾਂ ਜਿਵੇਂ ਆਪਾਂ ਇਕੱਠੇ ਬੂਟੇ ਲੈਂਦੇ ਹਾਂ ਕਿਸੇ ਚੰਗੀ ਨਰਸਰੀ ਤੋਂ, ਇਕੱਠੇ ਬੂਟਿਆਂ ਦਾ ਰੇਟ ਘੱਟ ਹੁੰਦਾ ਹੈ, ਉਹ ਆਪਾਂ ਨੂੰ 110 ਕੁ ਰੁਪਏ ਬੂਟਾ ਪਿਆ ਸੀਗਾ।
ਠੀਕ ਹੈ। ਹਾਂ, ਬੂਟਾ ਪਿਆ। ਆਪਾਂ ਕਿਹੜੀ ਜਗ੍ਹਾ ਤੋਂ ਲਿਆ ਕੇ ਲਾਈ ਸੀ ਇਹ?
ਇਹ ਹਿਸਾਰ ਤੋਂ ਜੀ।
ਹਿਸਾਰ ਤੋਂ ਮੰਨ ਲਓ। ਠੀਕ ਹੈ। ਤੇ ਆਮਦਨ ਇਹ ਮੰਨ ਲਓ ਚੌਥੇ ਸਾਲ ਜਾ ਕੇ ਦੇਣੀ ਸ਼ੁਰੂ ਕਰਦਾ ਜਾਂ ਦੂਜੇ ਜਾਂ ਤੀਜੇ, ਕਿਹੜੇ ਸਾਲ ਦਿੰਦਾ ਆਮਦਨ?
ਆਮਦਨ ਦਾ ਦੇਖੋ ਜਿਹੜੀ ਚੰਗੀ ਵੈਰਾਈਟੀ ਹੈ ਜੀ, ਉਹ ਲੱਗੇ ਲਗਾਈ ਆਉਂਦੇ ਨੇ, ਵੀ ਜਿਵੇਂ ਬੂਟੇ ਦੀ ਉਮਰ ਦੇ ਹਿਸਾਬ ਨਾਲ ਉਨਾ ਕੁ ਫਲ ਲੱਗ ਜਾਂਦਾ ਹੈ।
ਹਾਂਜੀ। ਅੱਛਾ, ਲੱਗੇ ਲਗਾਈ ਆਉਂਦੇ ਨੇ
ਜਿਵੇਂ ਛੋਟਾ ਬੂਟਾ ਹੈ ਉਹਦੇ 2-4 ਲੱਗ ਜਾਣਗੇ, ਜਿਵੇਂ ਵੱਡਾ ਹੋਈ ਜਾਊ ਕਿੱਲੋ 2 ਕਿੱਲੋ ਐਂ ਵੱਧਦਾ ਤੁਰਿਆ ਜਾਂਦਾ ਹੈ।
ਉਹਨਾਂ। ਹਾਂ ਹਾਂ, ਵੀ ਸਾਲ ਦਰ ਸਾਲ ਆ ਜਿਹੜਾ ਇਹ ਵੀ ਵਾਧਾ ਰਹਿੰਦਾ ਹੈ।
ਹਾਂ ਅਸਲੀ ਹਾਂ ਜਿਹੜਾ ਬਾਗ ਤਿਆਰ ਹੁੰਦਾ 4 ਤੋਂ 5 ਸਾਲਾਂ 'ਚ ਵਧੀਆ ਤਿਆਰ ਹੁੰਦਾ ਜੀ।
ਠੀਕ ਹੈ, ਜਵਾਨ ਹੋ ਜਾਂਦਾ ਮੰਨ ਲਓ।
ਹਾਂ ਜਵਾਨ ਹੋ ਜਾਂਦਾ।
ਠੀਕ ਹੈ। ਜਿਵੇਂ ਤੁਸੀਂ ਇੱਕ ਗੱਲ ਪਹਿਲਾਂ ਕਹੀ ਵੀ ਸੀ, ਮੈਨੂੰ ਲੱਗਦਾ ਹੈ ਵੀ ਕਿਹਾ ਸੀ, ਮੈਨੂੰ ਲੱਗਦਾ ਵੀ
ਹਾਂ ਹਾਂ ਵੀ
ਪੁੱਤ ਕਹਿੰਦਾ ਔਲਾਦ ਚੰਗੀ ਤੇ ਕਹਿੰਦੇ ਬਾਗ ਚੰਗਾ।
ਔਲਾਦ ਤੇ ਬਾਗ ਇੱਕੋ ਹੀ ਗੱਲ ਹੈ।
ਅੱਛਾ,
ਜਿਵੇਂ ਹੁਣ ਬਾਗ ਆਪਾਂ ਪਾਲੀ ਜਾਈਏ, ਉਹ ਕਿਸੇ ਕੁਆਲਿਟੀ ਦਾ ਨਾ ਹੋਵੇ, ਉਹ ਫਿਰ ਬੇਲਾਇਕ ਹੀ ਹੋ ਜਾਂਦਾ।
ਪਾਲੀ ਜਾਈ। ਹਾਂ ਹਾਂ, ਬੇਲਕ
ਉਹੀ ਬੱਚੇ ਦੀ ਗੱਲ ਹੈ ਉਹਨੂੰ।
ਔਲਾਦ ਤੇ ਬਾਗ ਵੀ ਮੰਨ ਲਓ ਜੇ ਚੰਗਾ ਨਿਕਲਿਆ ਤਾਂ ਪੀੜ੍ਹੀਆਂ ਤਰ ਜਾਂਦੀਆਂ ਨੇ, ਮੰਨ ਲਓ ਇਹੀ ਚੀਜ਼ ਹੈ, ਪੀੜ੍ਹੀਆਂ ਤਰ ਜਾਂਦੀਆਂ ਨੇ ਮੰਨ ਲਓ।
ਹਾਂ ਹਾਂ ਫਿਰ ਹਾਂ ਪੀੜ੍ਹੀਆਂ ਤਰ ਜਾਂਦੀਆਂ ਨੇ। ਹੂੰ।
ਤੇ ਬਈ ਹੁਣ ਆਪਾਂ ਚੌਥੇ ਸਾਲ 'ਚ ਬੈਠੇ ਹਾਂ, ਐਤਕੀ ਤੁਹਾਨੂੰ ਕੀ ਉਮੀਦ ਆ ਜਾਂ ਹੁਣ ਤੱਕ ਕੀ ਆਪਾਂ ਕਿੰਨਾ ਕੁ ਝਾੜ ਆਪਣੇ ਕੋਲੇ ਆ ਚੁੱਕਿਆ ਹੈਗਾ?
ਉਮੀਦ ਬਈ ਇੱਥੇ ਪਤਾ ਕੀ ਹੈ, ਹੁਣ ਝਾੜ ਤਾਂ ਨਹੀਂ ਇੱਥੇ ਤੋਲ ਕੇ ਦਾ ਰੋਜ਼ ਦਾ ਰੋਜ਼ ਹੋਊਗਾ, ਬਾਅਦ ਚ ਬਣੂਗਾ ਹਿਸਾਬ ਤਾਂ ਜਿਹੜਾ ਬਣਦਾ ਹੁੰਦਾ।
ਹਾਂ, ਵੀ ਇੱਕ ਐਵਰੇਜ ਜੀ ਹੈਗੀ ਆ ਕੋਈ ਡੇਲੀ ਦਾ ਕੋਈ ਆਪਣਾ ਹੋਊਗਾ ਹਿਸਾਬ ਕਿਤਾਬ ਵੀ ਕਿੰਨਾ ਕੁ ਆ ਜਾਂਦਾ?
ਹਾਂ ਡੇਲੀ ਦਾ ਲਗਭਗ ਕੁਆਟਲ ਦੇ ਗੇੜ ਵੀ ਡੇਲੀ ਵਿਕਦਾ ਹੈਗਾ।
ਠੀਕ ਹੈ।
ਇਹ ਗਰਮੀਆਂ ਵਾਲਾ ਫਲ ਆਪਾਂ ਥੋੜਾ ਲੈਤਾ ਸੀਗਾ ਤੇ ਸਰਦੀ ਵਾਲਾ ਜ਼ਿਆਦਾ ਹੋਇਆ, 8ਵੇਂ ਮਹੀਨੇ ਤੋਂ ਸਟਾਰਟ ਹੋ ਜਾਂਦਾ, ਫਿਰ ਇਹ ਦੂਜੇ ਮਹੀਨੇ ਤੱਕ ਜਾਊਗਾ, ਵੀ ਦੂਜੇ ਮਹੀਨੇ ਤੱਕ ਵਿਕਦਾ ਰਹੂਗਾ ਵੀ।
ਠੀਕ ਹੈ, ਜ਼ਿਆਦਾ। ਹਾਂ, ਠੀਕ ਹੈ। ਇਹ ਵੀ 12 ਬਾਸੀਆਂ ਜਿਹੜਾ ਹੈਗਾ, ਆਪਾਂ ਇਹਨੂੰ 12 ਬਾਸੀਆਂ ਕਹਿੰਦੇ ਆਂਗੇ ਮੰਨ ਲਓ ਇਹ ਅਮਰੂਦ ਨੂੰ।
ਹਾਂ ਹਾਂ ਫਿਰ ਉਹ ਤੋਂ ਬਾਅਦ ਇਹਦੀ ਕਟਾਈ ਛਟਾਈ 5ਵੇਂ ਮਹੀਨੇ 'ਚ ਹੋਣ ਲੱਗ ਜਾਂਦੀ ਹੈਗੀ, ਤੇ ਉਦੋਂ ਇਹਦੀ ਤਿਆਰੀ ਕਰਨੀ ਪੈਂਦੀ ਹੈ।
ਠੀਕ ਹੈ ਜੀ, ਤਿਆਰੀ ਕਰਨੀ ਪੈਂਦੀ ਹੈ।
ਹੂੰ।
ਤੇ ਉਹ ਕੋਈ ਰੇਹਾਂ ਸਪਰੇਹਾਂ ਜਾਂ ਕੋਈ ਇਹ ਕਿਹੜਾ ਕਿੰਨਾ ਖਰਚਾ ਹੁੰਦਾ ਇਹਦਾ, ਜਾਂ ਕਾਟ ਛਾਂਟ ਦਾ ਕਿੰਨਾ ਕੁ ਹੈਗਾ, ਲੇਬਰ ਲੂਬਰ ਕਿੰਨੀ ਕੁ ਪੈਂਦੀ ਹੈ?
ਦੇਖੋ ਜੀ ਲੇਬਰ ਵਾਲਾ ਤਾਂ ਉਹ ਹਿਸਾਬ ਨਾਲ ਸੰਸਾਧਨ ਬਣੇ ਹੋਏ ਨੇ ਵੀ ਗੋਡੀ ਗੂਡੀ ਇਹ ਕੋਈ ਬਾਹਲਾ ਭਾਲਦਾ ਨਹੀਂ, ਆਪਾਂ 17 ਬਾਈ 17 ਤੇ ਲਾਇਆ ਹੋਇਆ ਵੀ ਚੌਰਸ ਇੱਕੋ ਜੀ, ਇਹ 'ਚ ਸ਼ੈਡਾਂ ਨੇ ਸਾਰੀਆਂ।
ਹੂੰ। ਠੀਕ ਹੈ। ਅੱਛਾ, ਸਾਰੀਆਂ ਸਾਈਡਾਂ ਨੇ,
ਹਾਂ ਵੀ ਉਹ ਜਿਉਂ ਵਾਹੁੰਦੇ ਆ ਨਾਲ ਬਹਿੰਦਾ ਹੈਗਾ, ਬਾਹਲਾ ਕੋਈ ਥਾਂ ਨਹੀਂ ਰਹਿੰਦਾ।
ਥਾਂ ਰਹਿੰਦਾ ਨਹੀਂ ਮੰਨ ਲਓ ਵੀ ਕਈ ਵਾਰੀ ਕੋਈ ਲਾਉਣ ਵੇਲੇ ਕਈ ਵਾਰੀ ਚੰਗੀ ਡਿਸੀਜਨ ਨਹੀਂ ਲੈਂਦੇ ਜਾਂ ਕੋਈ।
ਹੂੰ। ਹਾਂ ਜਦੋਂ ਉਹ ਗਲਤ ਡਿਸੀਜਨ ਲੈ ਲੈਂਦੇ ਆ, ਵਿੱਚ ਮਗਰ ਲੱਗ ਲੈਂਦੇ ਨੇ ਲੋਕ ਵੀ ਜ਼ਿਆਦੇ ਬੂਟੇ ਹੋਣਗੇ ਜਿਵੇਂ ਵੀ ਆਪਾਂ ਨੂੰ ਜ਼ਿਆਦੇ ਪੈਦਾਵਾਰ ਹੋਊਗੀ।
ਹਾਂ, ਠੀਕ।